ਮੇਰਾ ਨਾਮ ਮੇਜ ਸਿੰਘ ਹੈ ਜੀ ਕਿੱਥੋਂ ਦੇ ਰਹਿਣ ਵਾਲੇ ਪਾ ਜੀ ਗੁਰੂਕੀਵਡਾਲੀ ਤੇ ਆਪਣੀ ਦੁਕਾਨ ਦਾ ਕੀ ਨਾਮ ਸੀ ਗੇਲਾ ਆਟਾ ਚੱਕੀ ਹੈ ਜੀ ਤੇ ਕੀ ਮਾਮਲਾ ਕੀ ਹੋਇਆ ਭਾਜੀ ਸਰ ਇਹੀ ਦੁਕਾਨ ਬੰਦ ਕਰਕੇ ਗਏ ਆ ਜੀ 8 ਵਜੇ ਅੱਛਾ ਜੀ ਤੇ 9:30 ਵਜੇ ਦੇ ਕਰੀਬ ਇਹਨਾਂ ਨੇ ਗੋਲੀਆਂ ਮਾਰੀਆਂ ਛੱਡ ਦੇ ਵਿੱਚ ਲਿਆ ਗਏ ਜੀ ਕਿੰਨਾ ਹੋ ਲੋ ਕੀਤਾ ਗਿਆ ਜੀ ਹੁੰਦਾ ਇਹ ਜਗਰੂਪ ਸਿੰਘ ਨੇ ਜੀ ਠੀਕ ਹੈ ਜੀ ਉਹ ਕਿੱਥੇ ਰਹਿੰਦੇ ਰਹੇ ਜੀ ਉਹ ਵੀ ਗੁਰੂਕੀਵਡਾਲੀ ਰਹਿੰਦੇ ਜੀ ਤੇ ਕੀ ਕਿਉਂ ਮਾਰ ਕੇ ਗਏ ਕੀ وجہ ਕੀ ਹੈ ਕੋਈ وجہ ਨਹੀਂ ਜੀ ਸਾਡੀ ਕੋਈ ਉਹਨਾਂ ਨਾਲ ਝਗੜਾ ਨਹੀਂ ਮੜਾ ਜਾ ਪਿੱਛੇ ਜਿਹਾ ਹੋਇਆ ਸੀ ਤੇ ਬੱਜਰਾਇ ਨਾਮਾ ਹੋ ਗਿਆ ਕੋਈ ਗੱਲ ਹੀ ਨਹੀਂ ਸਾਡੀ ਤੇ ਮोदर ਲੱਗਦਾ ਕਿ ਉਹ ਉਸੀ ਜਿਹੜੀ ਉਹ ਜਿਹੜੀ ਪੁਰਾਣੀ ਜਿਹੜੀ ਹੋਈ ਹੈ ਹਾਂਜੀ ਹਾਂਜੀ ਬਿਲਕੁਲ ਉਹਨੇ ਮਾਰੀਆਂ ਜੀ ਸਾਨੂੰ ਪਤਾ ਉਸੇ ਦੀ ਜਿਹੜੀ ਖੁੰਧਕ ਰੱਖੀ ਗਈ ਹੈ ਬਿਲਕੁਲ ਜੀ ਤੇ ਕੋਈ ਸੀਸੀਟੀਵੀ ਵੀ ਆਈ ਹੈ ਸਾਹਮਣੇ ਜੀ ਹਾਂਜੀ ਕੈਮਰੇ ਜ ਗੱਡੀਆਂ ਦੋ ਇਨਾਂ ਕ ਇੱਕ ਬਰੀਆ ਗੱਡੀ ਤੇ ਖੋਟ ਉਹਨਾਂ ਆ ਵਿੱਚ ਘੁੰਮਣੀਆਂ ਜੀ ਦੋਵੇਂ ਗੱਡੀਆਂ ਜੇ ਹੈ ਪਤਾ ਨਹੀਂ ਕਿੰਨੇ ਆਣੇ ਹਨ ਇਹ ਕਿੱਥੇ ਕਿੱਥੇ ਗੋਲੀਆਂ ਮਾਰੀਆਂ ਨੇ ਜੀ ਬਾਹਰ ਸ਼ੈਟਰ ਬੰਦ ਹੀ ਸੀ ਜੀ ਸ਼ੀਸ਼ੇ ਦੇ ਵਿੱਚ ਸ਼ਟਰ ਦੇ ਵਿੱਚ ਮਾਰ ਕੇ ਗਏ ਗੋਲੀਆਂ ਜੀ ਤੇ ਤੁਹਾਨੂੰ ਕਿਸ ਕਦੋਂ ਪਤਾ ਲੱਗਾ ਜੀ ਸਾਨੂੰ ਸਵੇਰੇ ਪਤਾ ਲੱਗਾ ਜੀ ਤੇ ਆ ਕੇ ਤੁਸੀਂ ਜਦੋਂ ਦੁਕਾਨ ਖੋਲੀ ਹੈ ਨਾ ਜੀ ਹਾਂਜੀ ਦੁਕਾਨ ਖੋਲੀ ਉਦੋਂ ਪਤਾ ਲੱਗਾ ਹਾਂਜੀ ਉਦੋਂ ਪਤਾ ਲੱਗਾ ਜੀ ਸ਼ੀਸ਼ਾ ਤੇ ਤੁਸੀਂ ਸ਼ੋਰ ਹੈ ਗਿਆ ਜੀ ਉਹਨਾਂ ਵੱਲੋਂ ਹੀ ਹੈ ਸਾਰਾ ਬਿਲਕੁਲ ਸ਼ੋਰ ਹੈ ਜੀ ਠੀਕ ਹੈ ਕੋਈ ਗਵਾਹ ਵੀ ਜ਼ਰੂਰੀ ਹੈਗੇ ਨੇ ਜੀ ਹਾਂਜੀ ਗਵਾਹ ਵੀ ਹੈਗਾ ਜੀ ਤੇ ਪੁਲਿਸ ਨੂੰ ਕੰਪਲੇਨ ਕਿਥੇ ਹਾਂਜੀ ਸਵੇਰੇ ਮੁਖਤਾਰ ਸਿੰਘ ਆਏ ਸੀ ਐਸਆਈ اچھا ਤੋਂ ਮੌਕਾ ਵੀ ਆ ਕੇ ਗਏ ਬਾਅਦ ਚ ਉਹਨਾਂ ਨੇ ਆਖਿਆ ਵੀ ਮੁਲਾਜ਼ਮ ਆਉਂਦੇ ਦਾਗੇ ਤੇ ਹਜੇ ਤੱਕ ਆਇਆ ਕਿ ਹਾਲੇ ਤੱਕ ਕੋਈ ਨਹੀਂ ਆਇਆ ਜੀ ਠੀਕ ਹੈ ਤਾਂ ਹੁਣ ਤੁਸੀਂ ਮੰਗ ਕੀ ਕਰਦੇ ਹੋ ਮੰਗ ਹੈ ਇਨਸਾਫ ਜੀ ਸਾਨੂੰ ਦੱਸੋ ਤੁਹਾਡਾ ਕਸੂਰ ਕੀ ਹੈ ਜੀ ਕਿਹੜੀ ਗੱਲੋਂ ਮਾਰਿਆ ਨਾ ਔਰ ਬ੍ਰਦਰ ਇਹਨਾਂ ਨੇ ਕੋਈ ਕੰਪਲੇਨ ਪਾਈ ਹੈ ਜੀ ਅਸੀਂ ਕੰਪਲੇਨ ਨੂੰ ਜਿੰਨੇ ਸ਼ਾਰਟ ਚ ਹੋਵੇ ਕਵਰ ਕਰਨਾ ਹੁੰਦਾ ਬਾਕੀ ਜਿਹੜੀ ਮੰਦੀ ਕਾਰਵਾਈ ਲਈ ਆ ਮੁੰਛੀ ਨੂੰ ਇਹ ਕੋਈ ਨੋਟ ਆਇਆ ਡਿਊਟੀ ਅਫਸਰ ਆ ਰਿਹਾ ਜੀ ਜੋ ਵੀ ਵੈਰੀਫਾਈ ਚ ਸਾਹਮਣੇ ਆਏਗਾ ਤੁਹਾਡੇ ਕਲੀਅਰ ਕਰ ਦਿੱਤਾ ਜਾਏਗਾ ਸਰ ਕਹ ਰਹੇ ਜੀ ਘੋੜੀਆਂ ਚੜੀਆਂ ਨੇ ਕੋਈ ਨਹੀਂ ਸਰ ਦੇਖੋ ਪਲੀਜ਼ ਜੋ ਵੀ ਹਾਲਾਤ ਹੋਣ ਨਾ ਇਹ ਡਿਊਟੀ ਅਫਸਰ ਨੇ ਵੈਰੀਫਾਈ ਕਰਨੇ ਆ ਠੀਕ ਹੈ ਜੀ ਵੈਰੀਫਾਈ ਕਰਕੇ ਜੋ ਕਲੀਅਰ ਹੋਏਗਾ ਇਹ ਤੁਹਾਨੂੰ ਤੁਹਾਨੂੰ ਜਾਣੂ ਕਰਾ ਦੇਣਾ ਹੈ